ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਇਸ ਟਾਈਮ ਮੌਜੂਦ ਹਾਂ ਪਾਵਨ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ, ਨੇੜੇ ਜੋਤੀ ਸਰੂਪ। ਆਪ ਸਭ ਨੂੰ ਪਤਾ ਸਫਰੇ ਸ਼ਹਾਦਤ ਦੇ ਜਿਹੜੇ ਦਿਨ ਚੱਲ ਰਹੇ ਨੇ। ਅ, ਅੱਜ ਪੜਾਅਵਾਰ ਚਮਕੌਰ ਸਾਹਿਬ, ਕੱਲ੍ਹ ਸਮਾਪਤੀ ਹੋ ਗਏ। ਕੱਲ੍ਹ ਨੂੰ ਜਿਹੜੇ ਫਤਿਹਗੜ੍ਹ ਸਾਹਿਬ ਅ, ਸ਼ਹੀਦੀ ਸਮਾਗਮ ਛੋਟੇ ਸਾਹਿਬਜ਼ਾਦਿਆਂ ਦੇ ਪੂਜਨੀਕ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਅ, ਸ਼ਹੀਦੀ ਸਮਾਗਮ ਜਿਹੜੇ ਅ, ਅ, ਸ਼ੁਰੂ ਹੋ ਚੁੱਕੇ ਨੇ ਫਤਿਹਗੜ੍ਹ ਸਾਹਿਬ ਧਰਤੀ। ਵੈਸੇ ਤਾਂ ਸੰਗਰਾਂਦ ਦੇ ਦਿਹਾੜੇ ਤੋਂ ਸੰਗਤਾਂ, ਬੇਅੰਤ ਸੰਗਤਾਂ ਨਮਸਕਾਰ ਕਰ ਰਹੀਆਂ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਅੱਜ ਸਾਡੇ ਨਾਲ ਜਿੱਦਾਂ ਨਿਰੰਤਰ ਗੁਰੂ ਕੇ ਲੰਗਰਾਂ ਦੀ ਸੇਵਾ, ਅਖੰਡ ਪਾਠ, ਚੌਵੀ ਘੰਟੇ ਗੁਰਬਾਣੀ ਦੇ ਜਾਪ, ਇੱਕ ਹੋਰ ਸਾਡੇ ਨਾਲ ਅੱਜ ਜੁੜਿਆ ਹੈਗਾ ਜਿਹੜਾ ਬਹੁਤ ਬਹੁਤ ਹੀ ਸਤਿਕਾਰਯੋਗ, ਜਿਹੜਾ ਸੇਵਾ ਦਾ ਮਹਾਨ ਕੁੰਭ ਚਲਾਉਂਦੇ ਨੇ Prabh Aasra ਕੁਰਾਲੀ ਦੀ ਟੀਮ। ਉਹਨਾਂ ਵੱਲੋਂ ਸੰਗਤਾਂ ਦੇ ਸਹੂਲਤ ਦੇ ਲਈ ਸਪੈਸ਼ਲ ਡਾਕਟਰਾਂ ਦੀ ਟੀਮ, ਐਂਬੂਲੈਂਸਾਂ ਦੀ ਸੇਵਾ ਵਿਸ਼ੇਸ਼ ਤੌਰ ਤੇ ਚੌਵੀ ਘੰਟੇ ਵਾਸਤੇ, ਚੌਵੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਚੌਵੀ ਘੰਟੇ ਜਿਹੜੇ ਇੱਥੇ ਦਵਾਈਆਂ ਦੇ ਕੈਂਪ ਉਹ ਚਲਾਏ ਜਾਣੇ ਨੇ ਸੰਗਤਾਂ ਦੀ ਸਹੂਲਤ ਦੇ ਲਈ। ਦਵਾਈਆਂ ਵੀ ਜਿਹੜੀਆਂ ਫ੍ਰੀ ਦਿੱਤੀਆਂ ਜਾਣੇ ਨੇ। ਇਹ ਸਾਰਾ ਕੈਂਪ ਹੈ ਜਿਹੜਾ ਭਾਈ ਸ਼ਮਸ਼ੇਰ ਸਿੰਘ ਜੀ ਪਟਿਆਲਾ, ਉਹਨਾਂ ਦੀ ਅਗਵਾਈ ਦੇ ਹੇਠ ਉਹਨਾਂ ਦੇ ਧਰਮ ਸੁਪਤਨੀ ਬੀਬੀ ਰਜਿੰਦਰ ਕੌਰ ਜੀ ਪਟਿਆਲਾ, ਜਿਹੜੇ ਉਹ ਆਪ ਅਗਵਾਈ ਕਰ ਰਹੇ ਨੇ ਇਸ ਜਗ੍ਹਾ ਫਤਿਹਗੜ੍ਹ ਸਾਹਿਬ ਨੇੜੇ ਜੋਤੀ ਸਰੂਪ, ਚੰਡੀਗੜ੍ਹ ਰੋਡ ਤੇ ਬਿਲਕੁਲ ਜੋਤੀ ਸਰੂਪ ਦੇ ਨਾਲ। ਸੋ ਸੰਗਤਾਂ ਨੂੰ ਇਹ ਬ- ਵੱਡਾ ਸਹਿਯੋਗ ਆ। ਆਪਾਂ ਸਾਰਿਆਂ ਨੇ ਇਹਨਾਂ ਦੀ ਟੀਮ ਦਾ ਸਹਿਯੋਗ ਵੀ ਦੇਣਾ। ਆਪ ਸਭ ਨੂੰ ਪਤਾ ਹੈ, ਤਨ ਦੀ, ਮਨ ਦੀ, ਧਨ ਦੀ, ਸਾਰੀਆਂ ਸੇਵਾਵਾਂ ਦੀ ਸਹਿਯੋਗ ਦੀ ਲੋੜ ਹੁੰਦੀ ਹੈ ਇਹੋ ਜਿਹੇ ਕਾਰਜਾਂ ਦੇ ਵਿੱਚ। ਸੋ ਅਸੀਂ ਇਹਨਾਂ ਸਮੁੱਚੀ ਟੀਮ ਨੂੰ, ਜਿੰਨੇ ਡਾਕਟਰ ਸਾਹਿਬ ਆਏ ਨੇ, ਜਿੰਨੇ ਆਏ ਨੇ ਪ੍ਰਭ ਆਸਰੇ ਸਮੁੱਚੀ ਟੀਮ ਨੂੰ ਅਸੀਂ ਆਪਣੇ ਬਾਬਾ ਸ੍ਰੀ ਚੰਦ ਸੇਵਾ ਸੁਸਾਇਟੀ, ਬਾਬਾ ਗਾਜੀਦਾਸ ਕਲੱਬ ਵੱਲੋਂ ਸਮੁੱਚੀ ਟੀਮ ਨੂੰ ਜੀ ਆਇਆਂ ਵੀ ਆਖਦੇ ਹਾਂ। ਕੱਲ੍ਹ ਸਫਰੇ ਸ਼ਹਾਦਤ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਖੂਨਦਾਨ ਕੈਂਪ ਵੀ ਜਿਹੜਾ ਲੱਗਣਾ ਨੌਂ ਤੇ ਸਾਢੇ ਤਿੰਨ ਵਜੇ ਤੱਕ, ਉਹ ਵੀ ਜਿਹੜਾ ਇਹ ਇਸ ਜਗ੍ਹਾ ਤੇ ਲੱਗਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੀ ਕਿਰਪਾ ਦੇ ਨਾਲ ਅ, ਕਾਫੀ ਲੰਬੇ ਸਮੇਂ ਤੋਂ, ਜਿਵੇਂ ਕਿ ਆਪ ਜਾਣਦੇ ਹੋ, Prabh Aasra ਸੇਵਾ ਵਿੱਚ ਹਮੇਸ਼ਾ ਹਾਜ਼ਰ ਰਹਿੰਦਾ, ਚਾਹੇ ਉਹ ਨਿਆਸਰੇ ਪ੍ਰਾਣੀ ਹੋਣ ਤੇ ਚਾਹੇ ਉਹ ਕਿਤੇ ਵੀ ਕਿਸੇ ਤਰ੍ਹਾਂ ਦੀ ਐਮਰਜੈਂਸੀ ਹੋਵੇ। ਤੇ ਸ਼ਹੀਦੇ ਸ਼ਹੀਦਾਂ ਦੀ ਧਰਤੀ ਤੇ ਫਤਿਹਗੜ੍ਹ ਸਾਹਿਬ ਇੱਥੇ ਅੱਜ ਕੈਂਪ ਲਾਇਆ ਜਾ ਰਿਹਾ। ਚੌਵੀ ਤੋਂ ਲੈ ਕੇ ਅਠਾਈ ਤੱਕ ਇਹ ਕੈਂਪ ਨਿਰੰਤਰ ਲੱਗਣਗੇ। ਤੇ ਇਹਦੇ ਵਿੱਚ ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਦਵਿੰਦਰ ਸਿੰਘ ਜੀ ਬਾਜਵਾ ਤੇ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਅੱਗੇ ਵੀ ਹਮੇਸ਼ਾ ਸੰਸਥਾ ਦੇ ਨਾਲ ਜੁੜ ਕੇ ਬਹੁਤ ਵੱਡੇ ਵੱਡੇ ਪ੍ਰੋਜੈਕਟ ਕਰਦੇ ਰਹਿੰਦੇ ਆ ਤੇ ਨਾਲ ਹੀ ਹਮੇਸ਼ਾ ਸਾਨੂੰ ਵੀ ਬਹੁਤ ਸਾਥ ਦਿੰਦੇ ਆ। ਤੇ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਤੇ ਬਾਬਾ ਗਾਜੀ ਦਾਸ ਸੇਵਾ ਸੁਸਾਇਟੀ ਦਾ ਬਹੁਤ ਵੱਡਾ ਰੋਲ ਹੈ। ਇਸੇ ਕਰਕੇ ਅਸੀਂ Prabh Aasra ਦੀ ਟੀਮ ਅੱਜ ਇੱਥੇ ਆਪ ਸਭ ਦੇ ਸਨਮੁਖ ਹਾਜ਼ਰ ਹਾਂ ਤੇ ਸਾਰੀ ਟੀਮ ਇੱਥੇ ਸਾਡੇ ਕੋਲ ਡਾਕਟਰ ਵੀ ਪਹੁੰਚੇ ਆ, ਮੈਡੀਕਲ ਸਟਾਫ ਹੈਗਾ, ਜਨਰਲ ਡਿਊਟੀ ਅਸਿਸਟੈਂਟਸ ਹੈਗੇ ਆ। ਦੋ ਐਂਬੂਲੈਂਸ ਦੇ ਨਾਲ ਅਸੀਂ ਪਹੁੰਚੇ ਹਾਂ। ਚੌਵੀ ਘੰਟੇ ਅਸੀਂ ਹਾਜ਼ਰ ਹਾਂ। ਕੋਈ ਵੀ ਐਮਰਜੈਂਸੀ ਹੋਵੇ, ਉੱਪਰ ਨੰਬਰ ਦਿੱਤੇ ਗਏ ਹੈਗੇ ਆ ਤੇ ਆਪ ਜੀ ਸੰਪਰਕ ਕਰ ਸਕਦੇ ਹੋ ਸਾਨੂੰ। ਤੇ ਇਹ ਸੇਵਾ ਨਿਰੰਤਰ ਜਾਰੀ ਰਹੇਗੀ ਅਠਾਈ ਤਰੀਕ ਤੱਕ, ਤੇ ਜਿਨ੍ਹਾਂ ਨੂੰ ਵੀ ਲੋੜ ਹੈ ਜ਼ਰੂਰ ਪਹੁੰਚਣ। ਤੇ ਵੈਸੇ ਅਸੀਂ ਅਰਦਾਸ ਵੀ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਸਿਹਤਯਾਬੀਆਂ ਬਖਸ਼ਣ। ਇਹ ਸਾਰਾ camp free free of cost ਹੈਗਾ ਤੇ ਜਿਹਨੂੰ ਵੀ ਲੋੜ ਹੈ, ਐਮਰਜੈਂਸੀ ਹੈ, ਇਸ ਦਾ ਜ਼ਰੂਰ ਲਾਹਾ ਲੈਣ। ਤੇ ਲੰਗਰ ਵੀ ਬਾਬਾ ਗਾਜੀ ਦਾਸ ਗਰੁੱਪ ਤੇ ਬਾਬਾ ਸ਼੍ਰੀ ਚੰਦ ਜੀ ਸੇਵਾ ਸੁਸਾਇਟੀ ਵੱਲੋਂ ਨਿਰੰਤਰ ਜਾਰੀ ਹਨ। ਪਰਮਾਤਮਾ ਦੀ ਕਿਰਪਾ ਨਾਲ ਸਾਰੇ ਲਾਹਾ ਲੈਣ ਤੇ ਸ਼ਹੀਦਾਂ ਨੂੰ ਸਾਡਾ ਸਤ ਸਤ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ, thank you.